ਜਾਖੜ ਸਾਹਿਬ ਆਪ 'ਚ ਸ਼ਾਮਲ ਹੋ ਸਕਦੇ ਆ? ਮੈਨੂੰ ਨਹੀਂ ਲੱਗਦਾ ਸਰ। ਉਹ ਆ ਸਕਦੇ ਆ ਤਾਂ ਕਾਂਗਰਸ 'ਚ ਆ ਸਕਦੇ ਆ, ਤਾਂ ਕਾਂਗਰਸੀਆਂ ਨੇ ਪਹਿਲਾਂ ਹੀ ਰੌਲਾ ਪਾ ਦਿੱਤਾ ਕਿ ਤੇ ਪੈਦਲ ਹੋ ਗਏ ਆ, ਸਮਝਦੇ ਆ ਨਾ ਜੀ? ਠੀਕ ਹੈ ਨਾ ਸਾਹਿਬ? ਹੋ ਸਕਦਾ ਹੈ ਕਿ ਉਹ ਭਾਜਪਾ 'ਚ ਹੀ ਰਹਿਣ, ਹਾਲੇ ਕੀ ਪਤਾ ਜੀ। sunil jahkhar ਮਤਲਬ ਕਿ ਆਮ ਆਦਮੀ ਪਾਰਟੀ 'ਚ ਮੈਨੂੰ ਨਹੀਂ ਲੱਗਦਾ ਇੰਨੀ ਛੇਤੀ ਹੈ। ਚਲੋ ਹਾਈਪੋਥੈਟੀਕਲੀ ਆਪਾਂ ਗੱਲ ਕਰ ਰਹੇ ਹਾਂ, ਠੀਕ ਹੈ ਨਾ ਜੀ। ਧੰਨਵਾਦ ਜੀ ਇਕਬਾਲ ਜੀ, ਧੰਨਵਾਦ ਸਰ, ਧੰਨਵਾਦ ਜੀ। ਸਰ ਮੇਰੀ ਜ਼ਿੰਦਗੀ ਜ਼ਿੰਦਾਬਾਦ ਕਿਤਾਬ ਹੈ ਹੀ ਨਹੀਂ ਸਰ, ਜ਼ਿੰਦਗੀ ਦੇ ਆਸ਼ਿਕ ਹੈ, ਮੇਰੀ ਉਹ ਕਿਤਾਬ ਹੈ ਹੀ ਨਹੀਂ ਜ਼ਿੰਦਗੀ ਜ਼ਿੰਦਾਬਾਦ, ਉਹ ਤੁਸੀਂ ਗਲਤ ਕਿਤੇ ਪੜ੍ਹਿਆ ਸਰ। ਤਾਂ ਇਹ ਸੀਗੀ ਗੱਲਬਾਤ ਜੀ ਆਪਣੀ। ਪ੍ਰਤਾਪ ਬਾਜਵਾ ਪਹਿਲਾਂ ਹੀ ਰੌਲਾ ਪਾ ਰਿਹਾ ਕਿ ਕਿਧਰੇ ਸਾਡੇ ਉੱਤੇ ਨਾ ਆ ਜਾਵੇ। ਬਿਲਕੁਲ ਮੈਂ ਵੀ ਉਹੀ ਦੇਖ ਰਿਹਾ ਸੀਗਾ ਕਿ ਜਿਵੇਂ ਇਹਨਾਂ ਨੂੰ ਲੱਗਿਆ ਕਿ ਉਧਰੋਂ ਜਾਖੜ ਸਾਹਿਬ ਵਿਹਲੇ ਹੋ ਰਹੇ ਆ। ਦੇਖੋ ਜਾਖੜ ਸਾਹਿਬ ਨਾ, ਇੱਕ ਤੇ ਗੱਲ ਹੈ ਯਾਰ, ਫਿਰ ਉਹੀ ਗੱਲ ਹੈ ਨਾ ਕਿ ਆਪਣੀ ਜ਼ਮੀਰ ਜਿਹੜੀ ਹੈ ਨਾ ਅਲਾਓ ਨਹੀਂ ਕਰਦੀ ਕਿ ਐਵੇਂ ਕੋਈ ਭਾਜਪਾ 'ਚ ਹੈ ਤੇ ਅਸੀਂ ਇਸ ਕਰਕੇ ਹੀ ਉਹਨੂੰ ਨਿੰਦੀ ਜਾਈਏ, ਉਹ ਭਾਜਪਾ ਹੀ ਆ। ਠੀਕ ਹੈ ਸਰ, ਮੇਰੇ ਸਾਹਮਣੇ ਕੋਈ ਆਰ ਐਸ ਐਸ ਵਾਲਾ ਵੀ ਬੈਠਾ ਹੋਵੇ, ਆਪਾਂ ਅਦਬ ਨਾਲ ਗੱਲ ਕਰੀਦੀ ਆ ਤੇ ਅਦਬ ਨਾਲ ਉਹਦੀ ਗੱਲ ਸੁਣੀਦੀ ਆ। ਹਾਂ, ਜਿਹੜੇ ਆਰਗੂਮੈਂਟਸ ਨੇ ਜਾਂ ਜਿਹੜੇ ਜੋ ਵਖਰੇਵੇਂ ਵਗੈਰਾ ਹੁੰਦੇ, ਉਹ ਸਾਰੀਆਂ ਚੀਜ਼ਾਂ ਸਰ ਚੱਲਦੀਆਂ ਨੇ ਆਪਣੀ ਜਗ੍ਹਾ। ਹੁਣ sunil jahkhar, ਦੇਖੋ ਗੱਲ ਗੌਰ ਨਾਲ ਸੁਣਿਓ, ਤਿੰਨ ਚੀਜ਼ਾਂ ਨੇ sunil jahkhar ਬਾਰੇ। sunil jahkhar ਨੰਬਰ ਇੱਕ ਰਵਨੀਤ ਬਿੱਟੂ ਤੋਂ ਖਫਾ ਹੈ, ਕਿਉਂਕਿ ਉਹ ਕਹਿੰਦਾ ਕਿ ਰਵਨੀਤ ਬਿੱਟੂ ਨੂੰ ਸਿਰਫ ਤੇ ਸਿਰਫ ਤੁਸੀਂ ਇਸ ਵਾਸਤੇ ਇਸ ਵਾਸਤੇ ਬਈ ਮਤਲਬ ਭੇਜਤਾ ਕਿਉਂਕਿ ਉਹ ਪੱਗ ਬੰਨ੍ਹਦਾ ਸੀਗਾ, ਤੁਸੀਂ ਇੱਕ ਮਖੌਟਾ ਲੈ ਕੇ ਜਾਣਾ ਸੀਗਾ ਰਾਜ ਸਭਾ 'ਚ। ਸੈਕੰਡ, sunil jahkhar ਵਾਰ-ਵਾਰ ਕਹਿੰਦੇ ਆ ਕਿ ਅਕਾਲੀ ਦਲ ਦੇ ਨਾਲ ਆਪਾਂ ਸਮਝੌਤਾ ਕਰ ਲਈਏ, ਅਕਾਲੀਆਂ ਤੋਂ ਬਿਨਾਂ, ਜਿਵੇਂ ਕਹਿ ਲਈਏ ਨਾ ਕਿ ਜਿਵੇਂ ਨਾ ਤੁਮ ਬਿਨ ਮੇਰੀ ਜ਼ਿੰਦਗੀ ਅਧੂਰੀ ਹੈ, ਉਹ ਕਹਿੰਦੇ ਕਿ ਅਕਾਲੀ ਦਲ ਬਿਨਾਂ ਆਪਣਾ ਉੱਥੇ ਕੁਝ ਵੱਟਿਆ ਨਹੀਂ ਜਾਣਾ। ਤੀਸਰੀ ਇੱਕ ਹੋਰ ਗੱਲ ਹੈ, ਦੇਖੋ ਮੈਂ ਕਦੇ ਜ਼ਿੰਦਗੀ 'ਚ ਜਾਖੜ ਸਾਹਿਬ ਨੂੰ ਨਹੀਂ ਮਿਲਿਆ ਪਰਸਨਲੀ, ਨਾ ਮੇਰੀ ਉਹਨਾਂ ਨਾਲ ਕੋਈ ਸਾਂਝ ਹੈ, ਨਾ ਮੈਂ ਕਦੇ ਉਹਨਾਂ ਦੇ ਪਿੰਡ ਗਿਆ, ਇਲਾਕਾ ਸਾਡਾ ਇੱਕੋ ਹੈ। ਹਾਂ, ਇਹ ਧਰਨੇ ਤੁਰਨੇ ਲਾਉਂਦੇ ਰਹੇ ਆ ਅਕਾਲੀ ਰਾਜ ਵੇਲੇ, ਇੱਥੇ ਸਾਡਾ ਏਰੀਆ ਹੋਣ ਕਰਕੇ ਮੈਂ ਦੇਖੇ ਆ ਜ਼ਰੂਰ, ਬਹੁਤ ਵਾਰੀ ਰੈਲੀਆਂ 'ਚ ਦੇਖਿਆ, ਮੈਂ ਨਾ ਕਦੇ ਇਹਨਾਂ ਨੂੰ ਇੰਟਰਵਿਊ ਕੀਤਾ ਸਰ। ਜਾਖੜ ਸਾਹਿਬ ਨੇ ਇੱਕ ਗੱਲ ਦੱਸਦੇ ਆ, ਇਹਦੀ ਪੁਸ਼ਟੀ ਕਿਤੇ ਜਾਖੜ ਸਾਹਿਬ ਕਰਨ ਤਾਂ ਬਿਹਤਰ ਹੋਏਗਾ ਜਾਂ ਹੋ ਜਾਏਗੀ। ਕਹਿੰਦੇ ਆ ਕਿ ਜਾਖੜ ਸਾਹਿਬ ਨੇ ਜਿਹੜੀ ਤੀਜੀ ਗੱਲ ਕਹੀ ਹੈ ਉਹ ਇਹ ਕਹੀ ਆ ਕਿ ਜਦ ਤੱਕ ਤੁਸੀਂ ਪੰਜਾਬ ਨੂੰ ਇੱਕ ਪੈਕੇਜ ਨਹੀਂ ਦਿਓਗੇ ਜਿਹੜਾ ਕਿ ਉਹਦੀ ਜ਼ਰੂਰਤ ਹੈ, ਇਹ ਇਹ ਗੱਲ ਅੰਦਰ ਦੀ ਹੈ ਕਿ ਇਹਨਾਂ ਨੇ ਅਮਿਤ ਸ਼ਾਹ ਨੂੰ ਜਾਂ ਜਿਹੜੇ ਹੋਰ ਇਹਨਾਂ ਦੇ ਹਾਈ ਕਮਾਨ ਵਾਲੇ ਆ, ਇਹਨਾਂ ਨੂੰ ਪਹੁੰਚ ਕਰਕੇ ਕਿਹਾ ਕਿ ਦੇਖੋ, ਇੱਕ ਤੇ ਅਕਾਲੀਆਂ ਨਾਲ ਆਪਾਂ ਨੂੰ ਸਮਝੌਤਾ ਕਰਨਾ ਪਏਗਾ ਤੇ ਇਹ ਸਮਝੌਤਾ ਹੋਏਗਾ। ਇਹ ਗੱਲ ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ ਮੈਂ ਆਪਣੇ ਸਾਰੇ ਦੋਸਤਾਂ ਨੂੰ, ਚਾਰ ਜਿਮਨੀ ਚੋਣਾਂ ਹੈ ਨਾ, ਤੁਸੀਂ ਦੇਖਣਾ ਸਰ, ਤੁਸੀਂ ਦੇਖਣਾ, ਮੇਰੀ ਗੱਲ ਯਾਦ ਰੱਖਣਾ, ਇਹਨਾਂ ਦਾ ਸਮਝੌਤਾ ਚਾਰ ਚ ਦੋ ਦੋ ਤੇ ਵੀ ਹੋ ਸਕਦਾ ਹੈ। ਇਹ ਗੱਲ ਮੈਂ ਬਹੁਤ ਕਹਿ ਲਓ ਕਿ ਜ਼ਿੰਮੇਵਾਰੀ ਨਾਲ ਕਹਿ ਰਿਹਾ, ਬਹੁਤ ਬਹੁਤ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਚਾਰਾਂ ਚ ਦੋ ਦੋ ਤੇ ਸਮਝੌਤਾ ਹੋ ਸਕਦਾ ਹੈ। ਹੁਣ ਤੁਸੀਂ ਸਮਝ ਗਏ ਨਾ ਕਿ ਕਿਵੇਂ, ਮੈਂ ਨਾਂ ਲਵਾਂਗਾ ਇਲਾਕਿਆਂ ਦੇ, ਤੁਸੀਂ ਸਮਝਣਾ ਕੋਸ਼ਿਸ਼ ਕਰਨਾ ਕਿ ਜਿੱਦਾਂ gidderbaha, ਠੀਕ ਹੈ ਸਰ, gidderbaha ਹੋ ਗਿਆ, ਹੁਸ਼ਿਆਰਪੁਰ ਹੋ ਗਿਆ ਤੇ ਮਾਝਾ ਡੇਰਾ ਬਾਬਾ ਨਾਨਕ ਹੋ ਗਿਆ, ਮਾਲਵਾ ਬਰਨਾਲਾ ਹੋ ਗਿਆ, ਚਾਰ ਹੋ ਗਈਆਂ। ਹੁਣ ਤੁਸੀਂ ਦੇਖ ਲਓ ਕਿ ਦੋ ਪਲੱਸ ਦੋ ਬਣਦਾ ਹੈ ਕਿ ਨਹੀਂ। ਦੋ ਪਲੱਸ ਦੋ ਡਾਇਲੌਗ ਹੁੰਦੇ ਆ ਇੰਟਰਨੈਸ਼ਨਲੀ, ਇੱਕ ਰੈਫਰੈਂਸ ਦਿੱਤਾ ਜਾਂਦਾ ਉਸ ਚੀਜ਼ ਨੂੰ, ਉਹ ਜਦੋਂ ਮਿਲਦੇ ਮਿਲਦੇ ਨਾ ਤਾਂ ਉਹ ਰੈਫਰੈਂਸ ਦਿੱਤਾ ਜਾਂਦਾ ਕਿ ਮਤਲਬ ਕਿ ਟਰਮ ਵੀ ਯੂਜ਼ ਕੀਤੀ ਜਾਂਦੀ ਹੈ ਉਹਦੇ ਵਾਸਤੇ ਦੋ ਪਲੱਸ ਦੋ। ਇਹ ਦੋ ਪਲੱਸ ਦੋ ਹੋ ਜਾਣਗੇ ਜਿਹਦੀ ਸੰਭਾਵਨਾ ਹੈ। ਤਾਂ ਇੱਕ ਤੇ ਮਸਲਾ ਇਹ ਸੀ sunil jahkhar ਦਾ ਕਿ ਜਦ ਤੱਕ ਅਸੀਂ ਇਸ ਕੰਬੀਨੇਸ਼ਨ ਨਾਲ ਅੱਗੇ ਨਹੀਂ ਵਧਦੇ ਤਦ ਤੱਕ ਸਾਡਾ ਭਲਾ ਸੰਭਵ ਨਹੀਂ। ਦੂਜੀ ਚੀਜ਼ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਪੈਕੇਜ ਦੇਣਾ ਪਏਗਾ ਪੰਜਾਬੀਆਂ ਨੂੰ, ਥੁੱਕ ਨਾਲ ਵੜੇ ਨਹੀਂ ਪੱਕਣੇ। ਤਾਂ ਯਾਰ ਜੇ ਮੰਨ ਲਓ ਇਹ ਗੱਲ ਸਹੀ ਹੈ, ਹਾਲਾਂਕਿ ਮੈਂ ਤੁਹਾਨੂੰ ਅੰਦਰ ਦੀ ਗੱਲ ਦੱਸੀ ਹੈ ਜੋ ਮੈਂ ਸੁਣੀ ਹੈ ਕਿ sunil jahkhar ਨੇ ਇਹ ਵੀ ਮੰਗ ਕੀਤੀ ਹੈ, ਤਾਂ ਯਾਰ ਫਿਰ sunil jahkhar ਮਾੜਾ ਨਹੀਂ ਹੈ ਸਰ, ਮੇਰਾ ਮੰਨਣਾ ਇਹ ਆ, ਕਿਉਂਕਿ ਮੈਂ ਖੁਦ ਇਸ ਹੱਕ 'ਚ ਹਾਂ ਕਿ ਪੰਜਾਬ ਨੂੰ ਇੱਕ ਵਿੱਤੀ ਪੈਕੇਜ ਹੀ ਬਚਾ ਸਕਦਾ ਹੈ। ਠੀਕ ਹੈ ਨਾ ਸਰ? ਤਾਂ ਬਾਕੀ ਆਪਾਂ ਸਮੇਂ ਤੇ ਛੱਡ ਦਿੰਦੇ ਹਾਂ ਕਿ sunil jahkhar ਸਾਹਿਬ ਕਦੇ ਕਦੇ ਆਪਣੇ ਆਏ, ਕਿਉਂਕਿ ਏਰੀਏ ਦੇ ਆ, ਕਦੇ ਇੱਧਰ ਆਏ, ਲੰਘਦੇ ਟੱਪਦੇ ਗੱਲਬਾਤ ਦਾ ਮੌਕਾ ਮਿਲਿਆ, ਉਹਨਾਂ ਨੂੰ ਜ਼ਰੂਰ ਪੁੱਛ ਲਵਾਂਗੇ, ਚਾਹੇ ਉਹ ਕਿਸੇ ਵੀ ਪਾਰਟੀ 'ਚ ਰਹਿਣ ਜਾਂ ਜਾਣ, ਤੇ ਜਾਂ ਉਹ ਆਪਣੇ ਮੂੰਹੋਂ ਉਚਾਰ ਦੇਣਗੇ ਕਿਸੇ ਦਿਨ। ਪਰ ਮੈਨੂੰ ਇਹੀ ਲੱਗਿਆ ਸਰ, ਮੈਨੂੰ ਇਹੀ ਲੱਗਿਆ ਹੁਸ਼ਿਆਰਪੁਰ ਤਾਂ ਭਾਜਪਾ ਦਾ ਗੜ੍ਹ ਰਿਹਾ, ਕੁਰਸੀ ਪੱਕੀ ਭਾਜਪਾ ਨੂੰ ਜਾ ਸਕਦੀ ਹੈ। ਤਾਂ ਬਸ ਬਿਲਕੁਲ ਸਾਫ਼ ਕਰ ਲਓ ਸਰ, ਮੈਂ ਇਹੀ ਤੇ ਗੱਲ ਕਹਿ ਰਿਹਾ ਸਰ, ਇਹੀ ਤੇ ਗੱਲ ਕਹਿ ਰਿਹਾ ਨਾ ਸਰ। ਤੇ ਭਾਜਪਾ 'ਚ ਇੱਕ ਸ਼ਖਸ ਦਾ ਗੜ੍ਹ gidderbaha ਵੀ ਤਾਂ ਹੈ ਨਾ, ਸੋਚ ਲਓ ਤੁਸੀਂ, ਠੀਕ ਹੈ ਨਾ ਸਰ? ਤਾਂ ਦੋ ਪਲੱਸ ਦੋ ਹੋ ਗਿਆ ਨਾ, <laughs> ਦੋ ਪਲੱਸ ਦੋ ਹੋ ਗਿਆ ਨਾ ਸਰ। ਹਾਂਜੀ ਬਿਲਕੁਲ ਗ੍ਰੈਪੀ ਜੀ, ਇਹ ਗੱਲ ਤੁਹਾਡੀ ਸਹੀ ਹੈ ਕਿ ਇਹ ਵੀ ਇੱਕ ਮਸਲਾ ਹੈ ਕਿ ਟਕਸਾਲੀ ਭਾਜਪਾਈ ਜਿਹੜੇ ਔਖੇ ਆ, ਉਹ ਕਹਿੰਦੇ ਕਿ ਸੀਟ ਇੱਕ ਨਹੀਂ ਆਈ, ਜਦ ਕਿ sunil jahkhar ਦੇ ਧੜੇ ਦਾ ਆਰਗੂਮੈਂਟ ਹੈ ਕਿ ਜੇ ਤੁਸੀਂ ਦੇਖੋਗੇ ਉੱਨੀ ਦੇ ਮੁਕਾਬਲੇ ਚੌਵੀ ਦੇ ਵਿੱਚ ਸਾਡਾ ਜਿਹੜਾ ਵੋਟ ਸ਼ੇਅਰ ਆ ਉਹ ਆਲਮੋਸਟ ਡਬਲ ਹੋ ਗਿਆ।
ਠੀਕ ਹੈ ਜੀ, ਠੀਕ ਹੈ ਜੀ। ਸਰ ਮੁਕੇਸ਼ ਜੀ, ਜਿੱਤਣ ਹਾਰਨ ਦੀ ਗੱਲ ਨਹੀਂ ਹੁੰਦੀ, ਅਸੀਂ ਸੰਭਾਵਨਾਵਾਂ ਦੀ ਗੱਲ ਕਰਦੇ ਹਾਂ। ਵਿਸ਼ਲੇਸ਼ਣ 'ਚ ਜਿੱਤ ਹਾਰ ਨਹੀਂ ਆਪਾਂ ਡਿਸਕਸ ਕਰ ਰਹੇ, ਆਪਾਂ ਸੰਭਾਵਨਾਵਾਂ ਤੇ ਗੱਲ ਕਰਦੇ ਹਾਂ ਸਰ। ਠੀਕ ਹੈ ਨਾ ਸਰ? ਗੱਲ ਜਿੱਤ ਹਾਰ ਦੀ ਨਹੀਂ ਹੋ ਰਹੀ, ਗੱਲ ਹੋ ਰਹੀ ਹੈ ਇਲੂ ਇਲੂ ਦੀ, ਕਿ ਜਿਹੜੇ ਸੁੰਨੇ ਪੁਲ ਤੋਂ ਰਾਹ ਵੱਖ ਹੋ ਗਏ, ਕਿ ਉਹ ਕਿਤੇ ਕਹਿ ਲਓ ਕਿ ਥੋੜੇ ਜਿਹੇ ਜੰਗਲ ਦੇ ਓਹਲੇ ਮਿਲ ਜਾਣਗੇ। ਫਾਰਮਲੈਂਡ ਜੀ, ਹਾਂ ਬਾਕੀ ਦੇਖੋ ਜੀ, ਕੋਈ ਗੱਲ ਨਹੀਂ ਗੁਰਚਰਨ ਜੀ, ਤੁਸੀਂ ਚਰੀ ਵੱਢ ਲਓ, ਮੌਸਮ ਠੀਕ ਹੈ ਚਰੀ ਵੱਢਣ ਵਾਲਾ, ਨਹੀਂ ਤੇ ਚਰੀ ਚਰੀ ਬੰਦੇ ਨੂੰ ਵੱਢ ਦਿੰਦੀ ਆ ਪੂਰੀ, ਕਹਿ ਲਓ ਕਿ ਦੁਪਹਿਰ ਲੱਗੀ ਹੋਵੇ। ਮੈਂ ਵੀ ਵੱਢਦਾ ਰਿਹਾ ਚਰੀ, ਤੇ ਚਲੋ ਬਾਈ ਹਰੀ ਚਰੀ ਵੱਢਣੀ, ਤੇ ਫਿਰ ਉਹ ਕੀ ਕਹਿੰਦੇ ਪੰਡ ਨੂੰ ਵੀ ਭਰੀ ਕਹਿੰਦੇ ਆਪਾਂ ਹਨਾ, ਕਈ ਥਾਵਾਂ ਸਾਡੇ ਤਾਂ ਪੰਡ ਕਹਿੰਦੇ ਆ, ਹਰੀ ਚਰੀ ਭਰੀ। ਲਓ ਜੀ, ਆਪਾਂ ਦੂਸਰੀ ਖਬਰ ਕਰ ਦਈਏ। ਗੱਲ ਕਰਦੇ ਕਰਦੇ ਦੋਸਤਾਂ ਦੇ ਨਾਲ ਆਪਾਂ ਆ ਗਏ ਤੇਤੀ ਚੌਂਤੀ ਮਿੰਟ ਦੇ ਵਿੱਚ। ਤਾਂ ਹੁਣ ਆਪਾਂ ਗੱਲ ਕਰ ਲਈਏ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਦੀ। ਆ ਗੁਰਵਿੰਦਰ ਸਿੰਘ ਜੀ, ਮੈਂ ਥੋੜਾ ਜਿਹਾ ਅਟਕ ਜਾਣਾ, ਮੈਂ ਇਹੀ ਗੱਲ ਤੇ ਕਹਿ ਰਿਹਾ ਨਾ ਕਿ ਇੱਕ ਦੂਜੇ ਨੂੰ ਧੱਕਾ ਲਾਇਆ ਜਾ ਸਕਦਾ ਹੈ, ਇੱਕ ਦੂਜੇ ਨਾਲ ਕਹਿ ਲਓ ਕਿ ਦੁਬਾਰ ਤੋਂ ਫੇਰ ਤਾਲੁਕਾਤ ਜਿਹੜੇ ਆ ਸਿਆਸੀ ਤੌਰ ਤੇ ਉਹ ਬਿਹਤਰ ਕੀਤੇ ਜਾ ਸਕਦੇ ਆ ਸਰ। ਠੀਕ ਹੈ ਜੀ, ਖੁਸ਼ ਢਿੱਲੋਂ ਜੀ, ਤੁਹਾਨੂੰ ਤੇ ਸਰਪੰਚੀ ਵੀ ਮਿਲ ਗਈ ਆ, ਹੁਣ ਚਰੀ ਚੁਰੀ ਵੱਢਣੀ ਛੱਡੋ ਤੇ ਮਤਲਬ ਕਿ ਕੰਮ ਕੁਮ ਨਿਬੇੜਿਆ ਕਰੋ ਪਿੰਡਾਂ ਦੇ। ਜੀ ਹਾਂਜੀ, ਜੰਮੂ 'ਚ ਜ਼ੋਰ ਲੱਗ ਰਿਹਾ ਹੈ ਬਿਲਕੁਲ। ਅਸ਼ਵਨੀ ਸ਼ਰਮਾ ਜੀ, ਹਾਂਜੀ, ਸ਼ਰਮਾ ਦਾ ਤਾਂ ਤੁਹਾਨੂੰ ਪਤਾ ਹੀ ਹੈ। ਠੀਕ ਹੈ, ਇਹ ਧੜਾ ਵੀ ਜਿਹੜਾ ਤੁਸੀਂ ਦੇਖੋਗੇ ਤਾਂ ਵਿਜੇ ਸਾਂਪਲਾ ਧੜਾ ਵੀ ਤੁਹਾਨੂੰ ਨਜ਼ਰ ਨਹੀਂ ਆਏਗਾ ਇੰਨਾ ਐਕਟਿਵ। ਜੇ ਤੁਸੀਂ ਦੇਖੋਗੇ ਤਾਂ ਕਿਸੇ ਟਾਈਮ ਕਾਲੀਆ ਸਾਹਿਬ ਹੁੰਦੇ ਸਨ। ਇਹ ਇਹ ਸਾਰੇ ਜਿੰਨੇ ਵੱਡੇ ਲੀਡਰ ਸੀਗੇ ਉਹ ਸਾਈਡਲਾਈਨ ਹੋ ਗਏ ਆ ਜਾਂ ਕਰ ਦਿੱਤੇ ਗਏ ਆ, ਇਸ ਗੱਲ ਦੀ ਮੈਨੂੰ ਸਮਝ ਨਹੀਂ ਆ ਰਹੀ। ਕਿਆ ਬਾਤ ਹੈ ਜੀ। ਆਹ ਲਓ ਚੱਕੋ, ਮੈਂ ਤੁਹਾਨੂੰ ਨਾ ਇੱਕ, ਕਿਉਂਕਿ ਮੈਂ ਨਿੱਜੀ ਤੌਰ ਤੇ ਕੁਝ ਬੰਦਿਆਂ ਨੂੰ ਜਾਣਦਾ ਹੁੰਦਾ ਕਿ ਜਿਨ੍ਹਾਂ ਦੀ ਜਾਣਕਾਰੀ ਤੇ ਕੋਈ ਮੈਂ ਵੀ ਕਿੰਤੂ ਨਹੀਂ ਕਰ ਸਕਦਾ, ਜੋ ਮੇਰੀ ਵੀ ਔਕਾਤ ਨਹੀਂ ਹੁੰਦੀ, ਜੋ ਗੱਲ ਉਹਨਾਂ ਨੇ ਕਹਿ ਦਿੱਤੀ, ਮੈਂ ਕੁਝ ਬੰਦਿਆਂ ਨੂੰ ਜਾਣਦਾ ਤਾਂ ਮੈਂ ਉਹਨਾਂ ਦੇ ਕਮੈਂਟ ਸਪੈਸੀਫਿਕਲੀ ਲੈਣਾ। ਵੈਸੇ ਤੁਹਾਨੂੰ ਪਤਾ ਮੈਂ ਸ਼ਨੀਵਾਰ ਆਉਣਾ ਹੀ ਤੁਹਾਡੇ ਕਮੈਂਟ ਪੜ੍ਹਨ ਵਾਸਤੇ ਆ। ਇੱਕ ਕਮੈਂਟ ਆਇਆ, ਉਹ ਕਹਿੰਦੇ ਜੀ ਕਿ ਇਹ gidderbaha ਹਲਕੇ ਤੋਂ ਆ, ਕਹਿੰਦੇ ਕਿ manpreet badal ਕੰਮ ਕਰਾਉਣ ਵਾਲੇ ਵੱਟ ਕੱਢ ਰਿਹਾ, ਕੀ ਬਦਲੀ ਕੀ ਠਾਣਾ ਫੱਟੇ ਚੱਕੀ ਹੁੰਦਾ। ਦੇਖ ਲਓ ਬਾਈ, ਮੰਨਦੇ ਹੋ ਨਾ ਫਿਰ, ਮੰਨਦੇ ਹੋ ਬਾਬਿਆਂ ਨੂੰ? ਮੈਂ ਤੁਹਾਨੂੰ ਕੀ ਕਿਹਾ ਸੀਗਾ ਕਿ ਟੂ ਪਲੱਸ ਟੂ ਹੋ ਸਕਦਾ ਹੈ ਸਰ, ਟੂ ਪਲੱਸ ਟੂ ਹੋ ਸਕਦਾ ਹੈ। ਤਾਂ ਤੁਸੀਂ ਦੇਖ ਲਓ ਕਿ manpreet badal ਕੰਮ ਕਰਵਾ ਰਹੇ ਨੇ, manpreet badal ਕੰਮ ਕਰਵਾ ਰਹੇ ਨੇ, ਤੇ ਅਕਾਲੀ ਦਲ ਮਤਲਬ ਕਿ ਸਾਡਾ ਵੀ ਇੱਕ ਦੋਸਤ ਕਹਿ ਲਓ ਕਿ ਕੈਂਡੀਡੇਟ ਦੀ ਦੌੜ ਦੇ ਵਿੱਚ ਹੈ ਕਿ ਜੇ ਅਕਾਲੀ ਦਲ ਕੈਂਡੀਡੇਟ ਉਤਾਰਦਾ ਵੀ ਹੈ ਨਾ, ਤੁਸੀਂ ਦੇਖਣਾ ਤਾਂ ਉਹ ਕੈਂਡੀਡੇਟ ਕਿਸ ਤਰ੍ਹਾਂ ਦਾ ਹੋਏਗਾ। ਮੈਂ ਸੰਭਾਵਨਾਵਾਂ ਦੀ ਗੱਲ ਕਰ ਰਿਹਾ ਸਰ, ਜਿੱਤਣ ਹਾਰਨ ਦੀ ਨਹੀਂ। ਤਾਂ ਉਹ ਜਿਹੜਾ ਕਮੈਂਟ ਹੈ ਨਾ, ਕਿਉਂਕਿ ਮੈਂ ਇਹਨਾਂ ਨੂੰ ਵਿਅਕਤੀਗਤ ਤੌਰ ਤੇ ਜਾਣਦਾ, ਇਹਨਾਂ ਦਾ ਪਿੰਡ ਹੈ ਜਿਹੜਾ ਉਹ ਅੱਧੇ ਪਿੰਡ ਨੂੰ ਮੈਂ ਜਾਣਦਾ, ਮੈਂ ਤੇ ਉੱਥੋਂ ਦੇ ਸ਼ਾਇਦ ਜਵਾਕਾਂ ਨੂੰ ਵੀ ਜਾਣਦਾ ਹੋਵਾਂਗਾ ਜਿਹੜੇ ਮੇਰੇ ਤੋਂ ਵੀਹ ਵੀਹ ਸਾਲ ਛੋਟੇ ਆ। ਤਾਂ ਬਿਲਕੁਲ ਇਹਨਾਂ ਨੇ ਜਿਹੜੀ ਗੱਲ ਕਹੀ ਹੈ ਮੋਹਰ ਹੈ ਕਿ manpreet badal, ਸੁਖਬੀਰ ਸਿੰਘ ਬਾਦਲ ਦਾ ਹਾਲੇ ਅਤਾ ਪਤਾ ਨਹੀਂ ਹੈ, ਪਰ ਮਨਪ੍ਰੀਤ ਸਿੰਘ ਬਾਦਲ ਉੱਥੇ ਕੰਮ ਕਰਵਾ ਰਹੇ ਆ। ਹੁਣ ਸਮਝ ਗਏ ਨਾ ਤੁਸੀਂ ਮੈਂ ਕੀ ਕਹਿ ਰਿਹਾ ਸੀਗਾ ਕਿ ਦੋ ਪਲੱਸ ਦੋ ਹੋ ਸਕਦਾ ਹੈ ਕਿ ਦੋਵਾਂ ਤੇ ਭਾਜਪਾ ਸਪੋਰਟ ਕਰ ਦੇਵੇ, ਦੋਵਾਂ ਤੇ ਇਹ ਸਪੋਰਟ ਕਰਦੇ ਨੇ। ਤਾਂ ਸਪੋਰਟ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਸਿੱਧੇ ਤੌਰ ਤੇ ਜੱਫੀਆਂ ਪਾ ਕੇ ਆਉਣਗੇ, ਆਪਾਂ ਪੱਪੀਆਂ ਜੱਫੀਆਂ ਪਾ ਲਏ ਹਮ, ਅੱਖੀਆਂ ਕੇ ਪੇਚ ਲੜਾ ਲਏ ਹਮ। ਸੈਟਿੰਗ ਪਰਦੇ ਤੇ ਪਿੱਛੇ ਵੀ ਹੁੰਦੀ ਹੈ ਸਰ, ਰਾਜਨੀਤੀ ਹੈ, ਰਾਜਨੀਤੀ ਦਾ ਦਸਤੂਰ ਹੈ ਸਰ। ਤੋ ਖੈਰ ਚੰਦੂ ਮਾਜਰੇ ਵੱਲ ਆਪਾਂ ਆ ਰਹੇ ਹਾਂ ਜੀ। ਫਿਰ ਡਿੰਪੀ ਵਧੀਆ ਰਿਹਾ, ਬਸ ਸਾਈਡ ਕਰਕੇ।